ਕਿ ਨਸ਼ੇ ਦਾ ਅੱਡਾ ਇਹ ਬਣਿਆ ਹੋਇਆ।
ਬਜ਼ੁਰਗ ਦੌੜਾਂ ਨਾ ਕਰਾਉਣੀਆਂ ਪੈਣ ਇੱਥੇ।
ਹੈਂ?
ਬੁੱਢਿਆਂ ਦੀਆਂ ਦੌੜਾਂ।
ਇੱਕ ਨੌਜਵਾਨ ਵਿਹਲਾ ਯਾਰ, ਉਹ ਕਿੱਥੋਂ ਖਾਂਦਾ, ਕਿੱਥੋਂ ਉਹ ਚੰਗੇ ਕੱਪੜੇ, ਮਹਿੰਗਾ 50-60 ਹਜ਼ਾਰ ਮੋਬਾਈਲ ਉਹ ਕਿੱਥੋਂ ਲੈਂਦਾ ਜਦੋਂ
ਇੱਥੇ ਬਕਾਇਦਾ ਕੋਚ ਦਿੱਤੇ ਜਾਣ ਤਾਂ ਜੋ ਕਿ ਬੱਚੇ ਜਿਹੜੇ ਇੱਥੇ ਖੇਡਣ।
ਟੈਲੈਂਟ ਵਾਲੇ ਉਹ ਬੱਚੇ ਤੇ ਚਲੇ ਗਏ ਆ ਬਾਹਰ, ਇੱਥੇ ਤਾਂ ਦੂਜੇ ਬੱਚੇ ਰਹਿ ਗਏ ਆ। ਕੋਈ ਨਹੀਂ ਇੱਥੇ ਕੋਈ ਪ੍ਰਬੰਧ ਬਣਿਆ ਹੀ ਨਹੀਂਗਾ, ਨੌਜਵਾਨ ਤਾਂ ਅਮਲੀ ਬਣ ਗਏ ਨੇ ਹੁਣ ਸਾਰੇ।
ਪੰਜਾਬ ਦੇ ਵਿੱਚ ਹੁਣ ਫਿਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਕਰੋੜਾਂ ਰੁਪਈਆ ਦਾ ਬਜਟ ਜਿਹੜਾ ਹੈ ਉਹ ਖੇਡ ਸਟੇਡੀਅਮ ਨੂੰ ਨਵਿਆਂ ਕਰਨ ਵਾਸਤੇ ਜਾਂ ਨਵੇਂ ਖੇਡ ਸਟੇਡੀਅਮ ਬਣਾਉਣ ਵਾਸਤੇ ਜਾਰੀ ਕਰਨ ਦੀ ਤਿਆਰੀ ਹੈ। ਜਿਵੇਂ ਕਿ ਫਿਰੋਜ਼ਪੁਰ ਦੇ ਦਿਹਾਤੀ ਹਲਕੇ ਦੇ ਐਮਐਲਏ ਰਜਨੀਸ਼ ਦਹੀਆ ਵੱਲੋਂ ਵੀ ਆਪਦੇ ਹਲਕੇ ਦੇ ਜਿਹੜਾ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਾਉਣ ਵਾਸਤੇ ਕਰੋੜਾਂ ਰੁਪਏ ਦੇਣ ਦੀ ਗੱਲ ਕੀਤੀ ਜਾ ਰਹੀ ਹੈ। 16-17 ਪਿੰਡਾਂ ਬਸਤੀਆਂ ਦੀਆਂ ਜਿਹੜੀਆਂ ਹੈਗੀਆਂ ਏਰੀਏ ਨੂੰ ਇਕੱਠਾ ਕਰ ਲਈਏ ਤਾਂ ਇੱਕ ਖੇਡ ਸਟੇਡੀਅਮ ਬਣਦਾ, ਉਹ ਵਾਹਕੇ ਮੋੜ ਮੰਡੀ ਦੇ ਵਿੱਚ ਬਣਿਆ, ਜਿੱਥੇ ਮੈਂ ਹੁਣ ਖੜਾ। ਤੇ ਇਹਦੇ ਹਾਲਾਤ ਮੈਂ ਤੁਹਾਨੂੰ ਪਹਿਲਾਂ ਦਿਖਾ ਦਿਆਂ ਵੀ ਇਹ ਸਟੇਡੀਅਮ ਦੇ ਖੇਡਾਂ ਵਾਸਤੇ ਹੁੰਦਾ ਹੈ। ਤੇ ਬੋਤਲ ਤੋਂ ਸ਼ੁਰੂ ਕਰਦੇ ਹਾਂ ਆਪਾਂ, ਬੀਅਰ ਦੀ ਤੋਂ, ਵੀ ਇੱਥੇ ਬੋਤਲਾਂ ਖਿਲਰੀਆਂ ਪਈਆਂ। ਉਸ ਤੋਂ ਬਾਅਦ ਹਾਲਾਤ ਤੁਸੀਂ ਚਾਰ ਚਫੇਰੇ ਦੇਖੋ, ਅੱਕ ਉੱਗੇ ਪਏ ਨੇ। ਕਹਿੰਦੇ ਅੱਕ ਉੱਥੇ ਉੱਗਦੇ ਆ ਜਿੱਥੇ ਕੋਈ ਵਸਦਾ ਨਹੀਂ ਆ। ਤਾਂ ਇਸ ਖੇਡ ਸਟੇਡੀਅਮ 'ਚ ਉੱਗੇ ਅੱਕ ਇਸ ਗੱਲ ਦਾ ਪ੍ਰਤੀਕ ਆ ਕਿ ਇੱਥੇ ਵਾਕਈ ਕੋਈ ਵਸਦਾ ਨਹੀਂ ਆ, ਇਹ ਉਜਾੜ ਆ। ਇੱਥੋਂ ਦੇ ਨੌਜਵਾਨ ਜਿਹੜੇ ਆ ਉਹ ਕਿੱਧਰ ਗਏ? ਜਿਹੜੇ ਇੱਥੇ ਖੇਡਣ ਵਾਲੇ ਨੌਜਵਾਨ ਸੀ ਉਹ ਕਿੱਧਰ ਗਏ? ਜਦੋਂ ਕਿ ਦੂਰ ਤੱਕ ਇਹਦੀ ਜਿਹੜੀ ਜ਼ਮੀਨ ਆ ਉਹ ਛੱਡੀ ਹੋਈ ਆ, ਪਰ ਵਿੱਚ ਸਾਫ਼ ਸਫਾਈ ਨਾ ਹੋਣ ਕਰਕੇ ਜਿਹੜਾ ਉਜਾੜ ਤੁਹਾਨੂੰ ਇਹ ਸਾਰਾ ਖੇਡ ਸਟੇਡੀਅਮ ਦਿਸੇਗਾ। ਮੈਨੂੰ ਇਹ ਲੱਗਦਾ ਕਿ ਪਿਛਲੇ ਘੱਟ ਤੋਂ ਘੱਟ 10-12 ਸਾਲ ਪਹਿਲਾਂ ਇਹ ਖੇਡ ਸਟੇਡੀਅਮ ਬਣਿਆ ਸੀ ਤੇ ਆਹ ਇਹਦੀ ਬਿਲਡਿੰਗ ਆ, ਸਿਰਫ ਆ ਮਹਿਜ ਦੋ ਕਮਰੇ ਜਿਹੜੇ ਆ ਉਹ ਰਹਿ ਗਏ ਆ। ਤਾਂ ਇੱਥੇ ਇੱਕ ਵੀ ਜਿਹੜਾ ਹੈਗਾ ਖੇਡ ਸਮਾਗਮ ਨਹੀਂ ਹੋਇਆ ਹੋਣਾ, ਇੱਥੇ ਕੋਈ ਵੀ ਖੇਡ ਪ੍ਰੋਗਰਾਮ ਨਹੀਂ ਹੋਇਆ। ਇਸ ਸਟੇਡੀਅਮ ਦੇ ਵਿੱਚ ਕਦੀ ਵੀ ਮੈਨੂੰ ਲੱਗਦਾ ਹੈ ਕਿ ਨੌਜਵਾਨ ਖੇਡੇ ਨਹੀਂ ਹੋਣਗੇ, ਜਿਸ ਹਿਸਾਬ ਨਾਲ ਅੱਕ ਉੱਗੇ ਪਏ ਆ। ਇਸ ਪਿੰਡ ਦੇ ਲੋਕ ਜਿਹੜੇ ਹੈਗੇ ਨੇ, ਮੋਹਤਬਰ ਵਿਅਕਤੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ।
ਸਰਦਾਰ ਸਾਹਿਬ, ਅੱਕ ਉੱਗੇ ਪਏ ਨੇ ਤੇ ਉਹ ਕਹਿੰਦੇ ਵੀ ਅੱਕ ਕਿਸੇ ਦੇ ਘਰੇ ਨਾ ਉੱਗੇ।
ਹਾਂ, ਬਿਲਕੁਲ ਸੱਚ ਹੈ।
ਅੱਕ ਕਿੱਥੇ ਉੱਗਦਾ ਹੈ, ਤੁਹਾਨੂੰ ਬਿਹਤਰ ਜਾਣਦੇ ਆ।
ਉਜਾੜਾ, ਜਿੱਥੇ ਉਜਾੜਾ ਹੋ।
ਉਜਾੜਾ ਹੋਵੇ। ਤੇ ਇੱਥੇ ਅੱਕ ਉੱਗੇ ਪਏ ਨੇ, ਕਿੱਥੇ ਨੇ ਨੌਜਵਾਨ ਤੁਹਾਡੇ ਜਿਨ੍ਹਾਂ ਨੇ ਇੱਥੇ ਖੇਡਣਾ ਸੀ?
ਇੱਥੇ ਹੁਣ ਕੋਈ ਸਰਕਾਰ ਨੇ ਪ੍ਰਬੰਧ ਹੀ ਨਹੀਂ ਕੀਤਾ ਇਹ ਜੀ। ਇਹ ਜਦੋਂ ਐਮਐਲਏ ਸਾਡੇ ਸੁਖਪਾਲ ਨੰਨੂ ਸੀ, 2007 ਤੋਂ 10 ਤੱਕ ਜਿਹੜੀ, 12 ਤੱਕ ਜਿਹੜੀ ਸਰਕਾਰ ਸੀ, ਉਹਦੇ ਵਿੱਚ ਇਹ ਬਣਿਆ ਸੀ। ਪਹਿਲੋਂ ਤਾਂ ਜਦੋਂ ਬਣਿਆ ਉਦੋਂ ਆਹ ਸਾਰੀ ਬੜੀ ਸੋਹਣੀ ਬਿਲਡਿੰਗ ਬਣੀ ਸੀ, ਆਹ ਸਾਰਾ ਉਦੋਂ ਬਣਿਆ ਤੇ ਉਦੋਂ ਨਾ ਕੁਛ ਇਹ ਬੋਲੀਆਂ ਬਾਲੀਆਂ ਤੇ ਕਬਜ਼ੇ ਦਾ ਸੀ। ਫੇਰ ਜਦੋਂ 17 ਤੋਂ ਸਰਪੰਚ ਬਣਿਆ ਸੀ ਇੱਥੇ ਮੁੰਡਾ ਰਾਜਵੀਰ, ਫਿਰ ਆਹ ਸਾਰੀ ਚਾਰ ਦੀਵਾਰੀ ਉਹਨਾਂ ਕਹਿ ਕੂ ਕੇ ਛਡਾ ਕੇ ਤੇ ਚਾਰ ਦੀਵਾਰੀ ਕਰਾਈ। ਹੁਣ ਤੇ ਇਹ ਤੁਸੀਂ ਵੇਖਦੇ ਜੇ, ਇਹ ਤਾਂ ਸਾਰੇ ਲਹਿ ਲੂ ਗਏ ਤੇ ਇਹ ਤਾਂ ਬਣ ਗਿਆ ਇਹ ਉਹਨਾਂ ਦਾ ਸਮੈਕ ਵਾਲਿਆਂ ਦਾ ਅੱਡਾ।
ਅੱਛਾ।
ਬਸ।
ਸਮੈਕ ਵਾਲੇ ਇੱਥੇ ਆਉਂਦੇ?
ਬਸ ਇਹਨਾਂ ਥਾਵਾਂ 'ਚ ਸਮੈਕ ਵਾਲੇ ਰਾਤ ਨੂੰ ਵੇਖ ਲਓ, ਕਦੋਂ ਵੀ ਆਣ ਕੇ ਵੇਖ ਲਓ, ਉਹਨਾਂ ਦਾ ਅੱਡਾ ਬਣਿਆ ਹੈ। ਬੱਚਿਆਂ ਨੇ ਕੀ ਖੇਡਣਾ ਤੇ ਸਰਕਾਰ ਨੇ ਕਿਸੇ ਨੇ ਵੇਖਿਆ ਹੀ ਨਹੀਂ, ਕਿਸੇ ਨੇ ਪੁੱਛਿਆ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਵੀ ਆਹ ਪਿਛਲੇ ਜਦੋਂ ਦੀ ਆਹ ਸਰਕਾਰ ਆਈ ਹੈ ਵੀ ਸਰਕਾਰ ਨੇ ਆਹ ਜਿਹੜੀਆਂ ਪਿੰਡਾਂ ਦੇ ਵਿੱਚ ਗਰਾਂਟਾਂ ਗਰੂੰਟਾਂ ਦਾ ਕੰਮ ਵੀ ਸਰਕਾਰ ਨੇ ਕੋਈ ਸਰਕਾਰ ਦੇ ਜ਼ਿੰਮੇਵਾਰੀ ਹੈ ਜਾਂ ਨਹੀਂ, ਕਿਸੇ ਨੂੰ ਤਾਂ ਪਤਾ ਹੀ ਨਹੀਂ ਵੀ ਸਰਕਾਰ ਹੈਗੀ ਨਹੀਂ ਤੇ ਸਰਕਾਰ ਦੇ ਕੰਮ ਹੁੰਦੇ ਉਹ ਗਰਾਂਟਾਂ ਦਿੰਦੀਆਂ। ਚਲੋ ਇਹ ਮੰਨਦੇ ਅਸੀਂ ਵੀ ਕਈ ਵਾਰਾਂ ਉਹ 10 ਲੱਖ ਆ ਗਿਆ ਤੇ 5 ਲੱਗਾ ਖਾਧਾ ਗਿਆ, ਹਨਾ, ਪਰ ਉਹ ਤੇ ਆਇਆ ਹੀ ਕੁਛ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ ਵੀ ਸਰਕਾਰ ਹੈਗੀ ਪਿੰਡਾਂ ਦੇ ਵਿੱਚ ਸਹੂਲਤਾਂ ਵਾਸਤੇ ਸਰਕਾਰ ਕੋਈ ਨਹੀਂ ਹੈਗੀ।
ਸਰਕਾਰ ਨੇ ਸਟੇਡੀਅਮ ਬਣਾਤਾ ਤੇ ਉਹ ਨੌਜਵਾਨ ਕਿੱਥੇ ਗਏ, ਅੱਕ ਉੱਗੇ ਪਏ ਨੇ?
ਕੋਈ ਨਹੀਂ, ਇੱਥੇ ਕੋਈ ਪ੍ਰਬੰਧ ਬਣਿਆ ਹੀ ਨਹੀਂ ਗਾ। ਨੌਜਵਾਨ ਤਾਂ ਅਮਲੀ ਬਣ ਗਏ ਨੇ ਹੁਣ ਸਾਰੇ। ਜਿਹੜੇ ਬੱਚੇ ਟੈਲੈਂਟ ਵਾਲੇ, ਉਹ ਬੱਚੇ ਤੇ ਚਲੇ ਗਏ ਆ ਬਾਹਰ, ਇੱਥੇ ਤਾਂ ਦੂਜੇ ਬੱਚੇ ਰਹਿ ਗਏ ਆ। ਸੱਚ ਇਹ ਆ।
ਕੁਛ ਤਾਂ ਖੇਤੀਬਾੜੀ 'ਚ ਲੱਗੇ ਨੇ ਤੇ ਕੁਛ ਵਿਹਲੜ ਨੇ।
ਕੁਛ ਵਿਹਲੜ ਨੇ ਤੇ ਕੁਛ ਜਿਹੜੇ ਉਹ ਸਮੈਕ ਤੇ ਇਹੋ ਜਿਹਾ ਧੰਦਾ ਕਰਦੇ ਆ। ਜ਼ਿਮੀਂਦਾਰਾਂ ਦੇ ਨਾਲ ਉਹ ਪਰਿਵਾਰ ਲੈਂਡ ਲੋਕਾਂ ਨੂੰ ਰੁਜ਼ਗਾਰ ਦਿੰਦੀ ਸੀ, ਉਹ ਉਹਨਾਂ ਦੇ ਖੇਤਾਂ ਜਾਂ ਮਜ਼ਦੂਰੀ ਨਾਲ ਕਰਕੇ ਉਹ ਪਰਿਵਾਰ ਪਾਲਦੇ ਸੀ। ਉਹ ਹੁਣ ਉਹ ਸਮੈਕ ਤੇ ਉਹ ਦੂਜੇ ਕੰਮ 'ਚ ਲੱਗ ਗਏ ਨੇ। ਕੋਈ ਪੁੱਛ ਪੜਤਾਲ ਹੈ ਹੀ ਨਹੀਂ ਗੀ।
ਨਹੀਂ, ਸ਼ਹਿਰਾਂ ਦੇ ਵਿੱਚ ਤਾਂ ਇਹ ਮਾਹੌਲ ਹੈਗਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਨੂੰ ਵੇਚਣ ਤੇ ਤੇ ਖਾਣ ਤੇ ਲੱਗੇ ਹੋਏ ਨੇ। ਪਿੰਡਾਂ 'ਚ?
ਪਿੰਡਾਂ 'ਚ ਵੀ ਇਸੇ ਤਰ੍ਹਾਂ ਹੀ, ਸੇਮ ਇਸੇ ਤਰ੍ਹਾਂ ਹੀ ਆ। ਬਲਕਿ ਆਹ ਜਿਹੜੀਆਂ ਸੜਕਾਂ ਤੇ ਲੁੱਟਾਂ ਖੋਹਾਂ ਹੁੰਦੀਆਂ, ਇਹ ਪਿੰਡਾਂ ਦੇ ਇਹੋ ਹੀ ਜਿਹੜੇ ਨੌਜਵਾਨ, ਇੱਕ ਨੌਜਵਾਨ ਵਿਹਲਾ ਯਾਰ, ਉਹ ਕਿੱਥੋਂ ਖਾਂਦਾ, ਕਿੱਥੋਂ ਉਹ ਚੰਗੇ ਕੱਪੜੇ, ਮਹਿੰਗਾ 50-60 ਹਜ਼ਾਰ ਮੋਬਾਈਲ ਉਹ ਕਿੱਥੋਂ ਲੈਂਦਾ ਜਦੋਂ ਦਿਹਾੜੀ ਵੀ ਨਹੀਂ ਕਰਦਾ।
ਤੇ ਫਿਰ ਇਹ ਸਟੇਡੀਅਮ ਬਣਾਏ ਕਿਉਂ ਜੇ ਇੱਥੇ ਇਹਨਾਂ ਖੇਡਣਾ ਹੀ ਨਹੀਂ ਸੀ?
ਸਰਕਾਰ ਦਾ ਤਾਂ ਚੰਗੀਆਂ ਹੀ ਉਦੋਂ ਨੀਤਾਂ ਸੀ, ਪਰ ਜੋ ਮਰਜ਼ੀ ਆਖੀਏ, ਇਹ ਠੀਕ ਆ ਵੀ ਉਹਨਾਂ ਦਾ, ਅਕਾਲੀ ਵਾਲਿਆਂ ਦਾ ਕੋਈ ਧਰਮ ਦੇ ਮਾਮਲੇ 'ਚ ਪੈ ਗਿਆ, ਪਰ ਇਹਨਾਂ ਨਾਲੋਂ ਤਾਂ 100 ਗੁਣਾ ਚੰਗੇ ਸੀ ਯਾਰ, ਹੈਨਾ? ਇਹਨਾਂ ਨਾਲੋਂ ਤਾਂ ਕਾਂਗਰਸ ਵੀ ਕਈ ਦਰਜੇ ਚੰਗੀ ਸੀ, ਹੈਨਾ? ਮਤਲਬ ਕੁਛ ਪਤਾ ਤਾਂ ਹੈਗਾ ਸੀ ਵੀ ਸਰਕਾਰ ਚੱਲ ਰਹੀ ਆ ਜਾਂ ਕੰਮ ਕਰ ਰਹੇ ਆ, ਪਿੰਡਾਂ 'ਚ ਬੜੇ ਕੰਮ ਹੋਏ ਆ। ਤੁਸੀਂ ਸਾਡੇ ਪਿੰਡ ਜਾਓ, ਪਿੰਡ ਦੇ ਦਾਲੇ ਦਾਲੇ ਸਾਰੇ ਉਹ ਲਾ ਕੇ, ਸੀਮੈਂਟ ਲਾ ਕੇ, ਇੱਟਾਂ ਉੱਟਾਂ ਲਾ ਕੇ ਸਾਰੇ ਪਿੰਡਾਂ 'ਚ ਬਣਿਆ। ਪਰ ਜਦੋਂ ਦੀ ਆਹ ਸਰਕਾਰ ਆਈ, ਉਦੋਂ ਤੋਂ ਕਿਸੇ ਨੇ ਕਿਸੇ ਨੂੰ ਪੁੱਛਿਆ ਵੀ ਕਿੱਥੇ ਤੁਸੀਂ ਰਹਿੰਦੇ ਜੇ, ਹੈਗੇ ਜੇ ਕਿ ਮਰ ਗਏ ਜੇ ਕਿ ਜਿਉਂਦੇ ਜੇ। ਸਰਕਾਰ ਨੇ ਕੋਈ ਨਹੀਂ ਪੁੱਛਿਆ ਪਿੰਡਾਂ ਜਾਣ ਕੇ।
ਇੱਥੇ ਕਦੀ ਖੇਡ ਕੋਈ ਪ੍ਰੋਗਰਾਮ ਹੋਇਆ?
ਕੋਈ ਪ੍ਰੋਗਰਾਮ ਨਹੀਂ ਹੋਇਆ ਇੱਥੇ। ਇੱਥੇ
2007 ਤੋਂ 10 ਤੱਕ ਕਹਿੰਦੇ ਪਏ ਤੁਸੀਂ ਇਹ ਬਣਿਆ, ਉਸ ਟਾਈਮ 'ਚ ਬਣਿਆ।
ਉਸ ਟਾਈਮ ਦਾ।
ਕੋਈ ਖੇਡ ਪ੍ਰੋਗਰਾਮ ਨਹੀਂ ਹੋਇਆ?
ਕੋਈ ਇੱਕ ਵੀ ਨਹੀਂ ਹੋਇਆ ਇਹਦੇ 'ਚ, ਇੱਕ ਵੀ ਨਹੀਂ ਹੋਇਆ।
ਇੱਕ ਨਹਿਰੂ ਯੁਵਾ ਕੇਂਦਰ ਹੁੰਦਾ ਸੀ ਤੇ ਯੁਵਕ ਸਭਾਵਾਂ ਜਿਹੜੇ ਪਿੰਡਾਂ 'ਚ ਕਲੱਬ ਬਣਦੇ ਸੀਗੇ, ਉਹਨਾਂ ਨੇ ਕੁਝ ਕੀਤਾ?
ਨਾ, ਇੱਥੇ ਕੁਝ ਨਹੀਂ ਹੋਇਆ। ਕੁਝ ਨਹੀਂ ਹੋਇਆ। ਬਸ ਇੱਥੇ ਤਾਂ ਬਿਲਡਿੰਗ ਰਹੀ ਹੈ ਸਾਲ ਕੁ, 2 ਕੁ ਸਾਲ ਵਾਹਵਾ ਰਹੀ ਹੈ ਤੇ 2 ਕੁ ਸਾਲ ਹੀ ਮੁੜ ਕੇ ਫਿਰ ਇਹ ਮੰਡੀ ਆ ਨਾ ਇੱਥੇ, ਤੇ ਜਦੋਂ ਮੰਡੀ ਹੁੰਦੀ ਆ ਉਦੋਂ ਇੱਥੇ ਮੰਡੀ ਵਾਲੇ ਮਜ਼ਦੂਰ ਵਿੱਚ ਸਮਾਨ ਰੱਖ ਲੈਂਦੇ ਆ ਮੀਂਹ ਕਣੀ ਤੋਂ।
ਇਹਨੂੰ ਵੇਖੋ,
ਉਹਨੂੰ ਚਲੇ ਜਾਂਦੇ ਤੇ ਮੁੜ ਕੇ ਜਦੋਂ ਉਹ ਚਲੇ ਜਾਂਦੇ ਫਿਰ ਇਸੇ ਤਰ੍ਹਾਂ ਪਰੇ ਫਿਰ ਸਮੈਕੀਆਂ ਲੈ ਗਏ ਲੋਕ, ਲਾਹ ਕੇ ਲੈ ਗਏ ਸਮੈਕੀ।
ਬੂਹੇ ਬਾਹੇ ਲਾਹ ਕੇ ਸਮੈਕੀ
ਤੇ ਹੁਣ ਇਹ ਉਹਨਾਂ ਦਾ ਅੱਡਾ ਹੀ ਬਣਿਆ ਪਿਆ, ਇਹਦੇ 'ਚ ਕੋਈ ਕੁਛ ਵੀ ਨਹੀਂ ਇੱਥੇ।
ਨਾ ਹੀ ਕਦੀ ਕੋਈ ਲੀਡਰ ਆਇਆ ਜਾਂ ਕਿਸੇ ਨੇ।
ਹੁਣ ਗ੍ਰਾਂਟਾਂ ਦੀ ਲੋੜ ਹੈਗੀ ਫਿਰ ਇਹਨਾਂ ਸਟੇਡੀਅਮ ਤੇ ਪੈਸੇ ਲਾਉਣ ਦੀ ਲੋੜ ਹੈ?
ਪੁੱਤ, ਕਿਉਂ ਨਹੀਂ ਹੈਗੀ? ਜੇ ਇੱਥੇ ਬੱਚੇ ਸਾਡੇ ਆਉਣਗੇ, ਖੇਡਣਗੇ।
ਤੇ ਬੱਚੇ ਤਾਂ ਕਹਿੰਦੇ ਪਏ ਜੇ ਬਾਹਰ ਚਲੇ ਗਏ ਨੇ ਜਾਂ ਨਸ਼ਿਆਂ ਤੇ ਲੱਗ ਗਏ ਨੇ।
ਪ੍ਰਬੰਧ ਵਧੀਆ ਬਣੂਗਾ ਤੇ ਬੱਚਿਆਂ ਨੂੰ ਅੱਬਿਆ ਹੁਣ ਸੁਣਦੇ ਆ ਨਾ, ਕੁੜੀ ਉਧਰ ਸਾਡੀ ਕੋਈ ਗਈ ਰਾਜਸਥਾਨ 'ਚ ਤੇ ਅਸਕਰ ਉਹ ਪੜ੍ਹਿਆ ਬੱਚਾ ਤੇ ਤਾਂ ਹੀ ਗਿਆ ਨਾ। ਤੇ ਜੇ ਬੱਚਿਆਂ ਨੂੰ ਕੋਈ ਆਪਦਾ ਫਿਊਚਰ ਦਿਸੂ ਤੇ ਫਿਰ ਉਹ ਕਰਨਗੇ।
ਬਜ਼ੁਰਗ ਦੌੜਾਂ ਨਾ ਕਰਾਉਣੀਆਂ ਪੈਣ ਇੱਥੇ।
ਹੈਂ?
ਬੁੱਢਿਆਂ ਦੀਆਂ ਦੌੜਾਂ।
ਬੁੱਢਿਆਂ ਨੇ ਹੁਣ ਕੀ ਕਰਨੀਆਂ, ਅਸੀਂ ਤਾਂ ਕਰ ਲਈਆਂ ਜਿਹੜੀਆਂ ਕਰਨੀਆਂ ਸੀ। ਪਰ ਜੇ ਸਰਕਾਰ ਇਹਦੇ 'ਤੇ ਧਿਆਨ ਦੇਵੇ ਤੇ ਸਭ ਕੁਝ ਹੋ ਸਕਦਾ। ਕਿੰਨਾ ਸਰਕਾਰ ਦਾ ਪੈਸਾ ਲੱਗਾ, ਤੁਹਾਡਾ ਸਾਡਾ ਟੈਕਸ ਹੀ ਆ।
ਬਿਲਕੁਲ।
ਟੈਕਸ ਆ ਨਾ। ਤੇ ਫਿਰ ਇਹ ਖਰਾਬ ਆ, ਵੇਖ ਲਓ ਕੀ ਬਣਿਆ ਇੱਥੇ, ਲੁੱਕ ਬਣੀ ਪਈ ਹੈ ਇੱਥੇ, ਕਈ ਕੁਝ ਹੁੰਦਾ ਹੈ, ਕਈ ਮੀਟਿੰਗਾਂ ਹੁੰਦੀਆਂ ਹੋਣਗੀਆਂ ਇੱਥੇ, ਲੋਕਾਂ ਨੂੰ ਲੁੱਟਣ ਮਾਰਨ ਦੀਆਂ ਵੀ ਹੁੰਦੀਆਂ ਹੋਣਗੀਆਂ, ਪੁੱਛਦਾ ਹੀ ਕੋਈ ਨਹੀਂਗਾ। ਸਰਕਾਰ ਨੇ ਕੋਈ ਧਿਆਨ ਨਹੀਂ ਇਹਦਾ ਦਿੱਤਾ ਵੀ ਇਹ ਜਿਹੜੇ ਬਣੇ ਆ ਇਹਨਾਂ ਨੂੰ ਕਰਨਾ ਹੈ ਜਾਂ ਇਹਨਾਂ ਨੂੰ ਚਲਾਉਣਾ ਹੈ। ਕੋਈ ਸਮੇਂ-ਸਮੇਂ ਅਨੁਸਾਰ ਜਿਵੇਂ ਤੁਸੀਂ ਕਿਹਾ ਕੋਈ ਪ੍ਰੋਗਰਾਮ ਰੱਖੇ ਹੋਣ, ਜੇ ਕੰਪੀਟੀਸ਼ਨ ਹੋਊ ਤੇ ਬੱਚੇ ਦੂਜੇ ਤਿਆਰ ਹੋਣਗੇ ਨਾ।
ਬਿਲਕੁਲ, ਬਿਲਕੁਲ।
ਜੇ ਕੋਈ ਰੱਖਣਗੇ ਨਾ ਤੇ ਫਿਰ ਸਾਡੀ ਇਹ ਬਰਬਾਦੀ ਹੋਈ ਹੈ ਇੱਕ ਕਿਸਮ ਦੀ। ਇਹ ਪਤਾ ਨਹੀਂ ਹੁਣ ਕਿਹੜੀ ਗੱਲ ਕਰੀਏ, ਕਿਹਦਾ ਕਿਹਦਾ ਨਾਂ ਲਈਏ, ਪਰ ਇਹਦੇ ਸਾਰੀਆਂ ਪਿਛਲੀਆਂ ਸਰਕਾਰਾਂ ਸ਼ਾਮਲ ਨੇ, ਇਸ ਮਾਮਲੇ 'ਚ ਤਾਂ ਸ਼ਾਮਲ ਨੇ ਨਾ। ਧਿਆਨ ਨਹੀਂ ਦਿੱਤਾ, ਸਵਾਰਿਆ ਨਹੀਂ ਪੰਜਾਬ ਤੇ, ਪੰਜਾਬ ਦਾ ਇਹਨਾਂ ਪੰਥ ਦਾ ਤਾਂ ਕੀ, ਪੰਜਾਬ ਦਾ ਹੀ ਕੁਝ ਨਹੀਂ ਸਵਾਰਿਆ।
ਸਾਡੇ ਨਾਲ ਇਸ ਇਲਾਕੇ ਦੇ ਨੰਬਰਦਾਰ ਜਿਹੜੇ ਆ ਸਿਮਰਨ ਸਿੱਧੂ, ਉਹ ਵੀ ਸਾਡੇ ਨਾਲ ਆ। ਸਿੱਧੂ ਸਾਹਿਬ, ਸਟੇਡੀਅਮ ਬਣਿਆ ਹੈ, ਸਰਕਾਰਾਂ ਹੁਣ ਪੈਸੇ ਨਵੀਂ ਗ੍ਰਾਂਟ ਦੇਣ ਦੀ ਗੱਲ ਕਰਦੀਆਂ, ਪਰ ਆਹ ਸਟੇਡੀਅਮ ਤੁਹਾਡਾ ਮੈਨੂੰ ਲੱਗਦਾ 15 ਸਾਲ ਤੋਂ ਪਹਿਲਾਂ ਦਾ ਬਣਿਆ, ਅੱਕ ਉੱਗੇ ਪਏ ਨੇ, ਬੁਰੇ ਹਾਲ ਨੇ। ਕਿਉਂ ਐਸੇ ਹਾਲਾਤ ਬਣੇ? ਕਦੀ ਕੋਈ ਖੇਡ ਇੱਥੇ ਹੋਈ?
ਗੁਰਦਰਸ਼ਨ ਵੀਰ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਰ ਲੈਣ ਇੱਥੇ ਪਹੁੰਚੇ ਹੋਏ ਜੇ। ਇਹ ਅਸੀਂ ਸਟੇਡੀਅਮ ਦੀ ਗੱਲ ਕਰੀਏ, ਇਹ ਸਾਡੇ ਮਸਤੇ ਕੇ ਮਹਾਜ ਦੇ ਵਿੱਚ ਕਰੀਬ ਇੱਥੇ ਨੌ ਪੰਚਾਇਤਾਂ ਨੇ, ਜਿਹਦੇ 16-17 ਬਸਤੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚੋਂ ਇੱਕ ਇਹੋ ਜਗ੍ਹਾ ਹੈ ਜਿੱਥੇ ਸਟੇਡੀਅਮ ਬਣਾਇਆ ਗਿਆ ਸੀਗਾ। ਪਰ ਸਟੇਡੀਅਮ ਸਿਰਫ ਇੱਕ ਬਣਾਇਆ ਗਿਆ, ਇਹਦੀ ਕੋਈ ਦੇਖ ਰੇਖ ਨਹੀਂ ਕੀਤੀ ਗਈ, ਕੋਈ ਪਾਲਿਸੀ ਨਹੀਂ ਬਣਾਈ ਗਈ ਕਿ ਇਹ ਗਰਾਊਂਡ ਬਣਾਇਆ ਗਿਆ, ਇਹਦੇ ਵਿੱਚ ਕੀ ਕੋਈ ਗੇਮਾਂ ਖੇਡਣ ਵਾਸਤੇ ਬੱਚਿਆਂ ਵਾਸਤੇ ਕੋਈ ਕੋਚ ਦੀ ਫੈਸਿਲਿਟੀ ਨਹੀਂ ਹੈਗੀ, ਕਿਉਂਕਿ ਕੋਈ ਨਾ ਕੁਛ ਤਾਂ ਇੱਥੇ ਕੀਤਾ ਜਾਵੇ ਨਾ। ਜੇ ਮੰਨ ਲੈਂਦੇ ਹਾਂ ਇੱਥੇ ਕੋਚ ਅੱਜ ਅਸੀਂ ਕਹਿੰਦੇ ਹਾਂ ਕਿਸੇ ਤਰ੍ਹਾਂ ਦੇ ਇੱਕ ਹੀ, ਚਾਹੇ ਕਬੱਡੀ ਦਾ ਆ ਜਾਏ, ਕ੍ਰਿਕਟ ਦਾ ਕੋਈ ਵੀ ਕੋਚ ਅੱਜ ਆ ਜਾਏ ਤਾਂ ਅੱਜ ਬੱਚੇ ਇੱਥੇ ਆਉਣੇ ਸ਼ੁਰੂ ਹੋ ਜਾਣੇ ਨੇ, ਕਿਉਂਕਿ ਉਹਨਾਂ ਨੂੰ ਦੱਸੇਗਾ ਕਿ ਜਾਂ ਸਾਨੂੰ ਦੱਸੇਗਾ ਕਿ ਉੱਥੇ ਕੋਈ ਬੈਠਾ ਹੈਗਾ ਤੇ ਅਸੀਂ ਆਪਦੇ ਬੱਚੇ ਨੂੰ ਘੱਲੀਏ। ਕਿਉਂਕਿ ਕਿਉਂ ਨਹੀਂ ਇੱਥੇ ਗਰਾਊਂਡ 'ਚ ਆਉਂਦੇ? ਕਾਰਨ ਦੱਸਾਂ ਕਿ ਮੇਨ ਕਾਰਨ ਇਹ ਆ ਕਿ ਨਸ਼ੇ ਦਾ ਅੱਡਾ ਇਹ ਬਣਿਆ ਹੋਇਆ ਤੇ ਅਗਲਾ ਜੇ ਕੋਈ ਇੱਕ ਜਾਂ ਦੋ ਬੱਚੇ ਆਉਂਦੇ ਨੇ ਨਾ ਤੇ ਉਹ ਡਰਦੇ ਨੇ, ਮਾਂ-ਬਾਪ ਡਰਦੇ ਨੇ, ਉੱਥੇ ਗਿਆ ਹੋ ਸਕਦਾ ਉੱਥੇ ਜੇ 10 ਨਸ਼ੇ ਵਾਲੇ ਬੈਠੇ ਨੇ ਤੇ ਦੋ ਬੱਚੇ ਸਾਡੇ ਖੇਡਣ ਜਾਣਗੇ, ਹੋ ਨਾ ਸਕੇ ਕਿ ਉਹਨਾਂ ਨਾਲ ਗੱਲ ਕਰਦੇ ਕਰਦੇ ਕਿਸੇ ਸਮੇਂ ਨਸ਼ੇ ਦੇ ਆਦੀ ਨਾ ਹੋ ਜਾਣ। ਤੇ ਜੇ ਇਹੋ ਜੇ ਸਹੂਲਤਾਂ ਪੈਸਾ ਲਾਇਆ ਸੀ ਕਿ ਨਹੀਂ, ਕਹਿੰਦੇ ਨਹੀਂ ਲਾਇਆ, ਚਲੋ ਬਹੁਤ ਵਧੀਆ ਉਪਰਾਲਾ ਹੈ। ਜੇ ਹੁਣ ਵਾਲੀ ਸਰਕਾਰ ਵੀ ਕਹਿੰਦੀ ਅਸੀਂ ਆਹਨੇ ਬਹੁਤ ਵਧੀਆ ਉਪਰਾਲਾ ਹੈ, ਪਰ ਉਪਰਾਲਾ ਜਿਹੜਾ ਉਹ ਇਹਨੂੰ ਇਹ ਵੇਖੋ ਕਿੱਥੇ ਜ਼ਰੂਰਤ ਹੈਗੀ ਹੈ। ਠੀਕ ਹੈ ਨਾ, ਜ਼ਰੂਰਤ ਕਿੱਥੇ ਹੈਗੀ, ਉੱਥੇ ਇਹਨੂੰ ਪੈਸਾ ਲਾਓ ਤੇ ਨਾਲ ਦੀ ਨਾਲ ਉਹਦੀ ਸਾਂਭ ਸੰਭਾਲ ਵਾਸਤੇ ਅਗਾਂਹ ਦਾ ਵੀ ਸੋਚ ਕੇ, ਇਹ ਨਹੀਂ ਕਿ ਹੁਣ ਅਸੀਂ ਕੀ ਕਰਿਆ, ਇੱਥੇ ਬਣਾ ਦਿੱਤਾ ਹੈ, ਕੋਈ ਉਹਦੀ ਪੁੱਛ ਗਿੱਛ ਨਹੀਂ। ਕੁਝ ਸਾਲਾਂ ਬਾਅਦ ਦੁਬਾਰਾ ਫਿਰ ਗ੍ਰਾਂਟ ਆ ਗਈ ਕਿ ਚਾਰ ਦੀਵਾਰੀ ਕਰੋ, ਗ੍ਰਿਲ ਲਾ ਦਿਓ। ਗ੍ਰਿਲ ਲਾਤੀ, ਉਹ ਗ੍ਰਿਲ ਵੀ ਪਟੀਚੀ ਜਾਂਦੀ, ਨਸ਼ੇ ਵਾਲੇ ਲਈ ਜਾਂਦੇ ਨੇ, ਬੂਹੇ ਬਾਵੇ ਵੀ ਲੈ ਗਏ ਨੇ। ਪਰ ਜਿਹੜੀ ਥੋੜ੍ਹੀ ਜਿਹੀ ਸਫਾਈ ਹੈ ਨਾ, ਇਹ ਮੰਡੀ ਕਰਕੇ ਹੋਈ ਕਿ ਮੰਡੀ ਦੇ ਵਿੱਚ ਜਿਹੜੇ ਉਦੋਂ ਆਏ ਸੀ ਲੇਬਰ, ਉਹ ਬੈਠੀ ਕਰਕੇ ਥੋੜ੍ਹੀ ਸਫਾਈ ਹੈ, ਨਹੀਂ ਤੇ ਇੱਥੇ ਬਹੁਤ ਮਾੜੇ ਹਾਲਾਤ ਜਿਹੜੇ ਬਣਦੇ ਪਏ ਨੇ। ਅਸੀਂ ਤੇ ਇਹੀ ਮੰਗ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਤਾਂ ਛੇਤੀ ਤੋਂ ਛੇਤੀ ਦੀ ਸਾਫ਼ ਸਫਾਈ ਕਰਕੇ ਇਹਨੂੰ ਪੂਰਾ ਮੁਕੰਮਲ ਕਰਕੇ ਇੱਥੇ ਬਕਾਇਦਾ ਕੋਚ ਦਿੱਤੇ ਜਾਣ ਤਾਂ ਜੋ ਕਿ ਬੱਚੇ ਜਿਹੜੇ ਇੱਥੇ ਖੇਡਣ।
ਸੋ ਬਿਲਕੁਲ ਬਹੁਤ ਸੋਹਣੀ ਗੱਲ ਕੀਤੀ ਹੈ, ਕਿਉਂਕਿ ਤੁਸੀਂ ਦੇਖੋ ਕਿ ਫਿਰੋਜ਼ਪੁਰ ਦੇ ਵਿੱਚ ਭਗਤ ਸਿੰਘ ਸਟੇਡੀਅਮ ਆ, ਬਹੁਤ ਵੱਡਾ ਸਟੇਡੀਅਮ ਆ, ਐਸਟ੍ਰੋਟਰਫ ਹਾਕੀ ਦਾ ਨਾਲ ਬਣਿਆ ਹੋਇਆ ਜਿਹੜਾ ਉਹ ਸਟੇਡੀਅਮ ਆ, ਉਹਦੇ ਵਿੱਚ ਬਹੁਤ ਜ਼ਿਆਦੀਆਂ ਫੈਸਿਲਿਟੀਆਂ, ਜਿਹੜਾ ਉਹਦੇ ਵਿੱਚ ਮੈਟ ਥੱਲੇ ਲੱਗਾ ਹੈ ਦੌੜਨ ਵਾਲੇ ਮੁੰਡਿਆਂ ਵਾਸਤੇ, ਲੜਕੀਆਂ ਵਾਸਤੇ, ਉਹ ਵੀ ਬਹੁਤ ਸੋਹਣਾ ਲੱਗਾ। ਉੱਥੇ ਕੋਚ ਕੋਈ ਨਹੀਂ ਹੈ ਤੇ ਕਰੋੜਾਂ ਰੁਪਈਆ ਜਿਹੜਾ ਹੈਗਾ ਪਿੰਡਾਂ ਦੇ ਸਟੇਡੀਅਮ ਨੂੰ ਦਿੱਤਾ ਜਾ ਰਿਹਾ, ਜਿਹੜਾ ਕਿ ਫਜ਼ੂਲ ਆ ਬਿਲਕੁਲ। ਇਹਨਾਂ ਪਿੰਡਾਂ 'ਚ ਜਾਂ ਤਾਂ ਕੋਚ ਭੇਜੇ ਜਾਣ, ਤੁਸੀਂ ਕੋਚ ਕਬੱਡੀ ਦੇ ਹੋ ਸਕਦੇ ਆ, ਕ੍ਰਿਕਟ ਦੇ ਹੋ ਸਕਦੇ ਆ, ਵਾਲੀਬਾਲ ਦੇ ਹੋ ਸਕਦੇ ਆ, ਕੋਚ ਤਿਆਰ ਕਰਨ ਦੀ ਲੋੜ ਆ। ਅੱਜ ਸਰਕਾਰ ਨੂੰ ਵੱਡੇ ਪੱਧਰ ਤੇ ਸਭ ਤੋਂ ਪਹਿਲਾਂ ਜੇ ਇਹ ਖੇਡ ਸਟੇਡੀਅਮ ਚਲਾਉਣੇ ਆ ਤਾਂ ਤੁਹਾਨੂੰ ਪਹਿਲਾਂ ਕੋਚ ਤਿਆਰ ਕਰਨੇ ਪੈਣੇ ਆ। ਜੇ ਉਹ ਕੋਚ ਇਹਨਾਂ ਸਟੇਡੀਅਮ ਚ ਆਉਣਗੇ, ਲਾਗੇ ਲਾਗੇ ਦੇ ਜਿਹੜੇ 15-16 ਪਿੰਡਾਂ ਨੂੰ ਇਹ ਜਿਹੜਾ ਹੈਗਾ ਆਹ ਵਾਲਾ ਸਟੇਡੀਅਮ ਲੱਗਦਾ, ਤਾਂ ਇੱਕ ਕੋਚ ਹੀ ਇੱਥੇ ਆਊਗਾ ਤੇ 15-16 ਪਿੰਡਾਂ ਚੋਂ ਮੁੰਡੇ ਕੁੜੀਆਂ ਇਸ ਸਟੇਡੀਅਮ 'ਚ ਖੇਡਣ ਆਉਣਗੇ। ਨਹੀਂ ਤਾਂ ਜਿੰਨੀ ਵੀ ਗ੍ਰਾਂਟ ਸਰਕਾਰ ਦੇ ਰਹੀ ਆ ਉਹ ਫਜ਼ੂਲ ਆ। ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇਸ ਪਿੰਡ ਦਾ ਸਟੇਡੀਅਮ ਜਿਹੜਾ ਉਹ ਮਿੱਟੀ ਹੋ ਗਿਆ, ਉਹ ਸਾਰਾ ਲੁੱਟਿਆ ਪੁੱਟਿਆ ਗਿਆ, ਉਹਦੀਆਂ ਗਰਿੱਲਾਂ ਚੋਰੀ ਹੋ ਗਈਆਂ, ਉਹਦੇ ਦਰਵਾਜ਼ੇ ਚੋਰੀ ਹੋ ਗਏ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਦੂਜੇ ਪਿੰਡਾਂ ਦੇ ਸਟੇਡੀਅਮ ਵੀ ਐਵੇਂ ਹੀ ਗ੍ਰਾਂਟਾਂ ਖਾਣ ਵਾਸਤੇ ਹੀ ਬਣਨੇ ਆ, ਕਿਉਂਕਿ ਉਹਨਾਂ 'ਚ ਖੇਡ ਕੋਈ ਨਹੀਂ ਹੋਣੀ, ਨਾ ਹੀ ਕੋਈ ਕੋਚ ਹੋਣਾ ਤੇ ਇਹ ਫਜ਼ੂਲ ਦਾ ਪੈਸਾ ਸਰਕਾਰ ਦਾ ਵੇਸਟ ਹੋਣ ਜਾ ਰਿਹਾ। ਖੇਡ ਸਟੇਡੀਅਮ ਜਿਹੜਾ ਬਣਿਆ ਹੋਇਆ ਪਿਛਲੇ 15 ਸਾਲਾਂ ਤੋਂ ਬਣਿਆ, 15 ਸਾਲਾਂ ਤੋਂ ਇਸ ਸਟੇਡੀਅਮ ਦੇ ਵਿੱਚ ਇੱਕ ਵੀ ਗੇਮ ਨਹੀਂ ਹੋਈ। ਇਸ ਪਾਸੇ ਕਿਸੇ ਵੀ ਮਹਿਕਮੇ ਨੇ, ਨਾ ਸਪੋਰਟਸ ਦਫ਼ਤਰ ਨੇ, ਨਾ ਨਹਿਰੂ ਯੁਵਾ ਕੇਂਦਰ ਨੇ, ਨਾ ਯੁਵਕ ਸੇਵਾਵਾਂ ਵਿਭਾਗ ਨੇ ਇੱਥੇ ਕੋਈ ਕਾਰਵਾਈ ਨਹੀਂ ਕੀਤੀ, ਨਾ ਇੱਥੇ ਕੋਈ ਖੇਡ ਹੋਈ ਹੈ। ਮੈਂ ਇੱਧਰ ਨੂੰ ਦਿਖਾਵਾਂ, ਤੁਸੀਂ ਹਾਲਾਤ ਦੇਖੋ ਖੇਡ ਸਟੇਡੀਅਮ ਦੇ। ਕਰੋੜਾਂ ਰੁਪਈਆ ਪੰਜਾਬ ਸਰਕਾਰ ਖੇਡ ਸਟੇਡੀਅਮ ਵਾਸਤੇ ਦੇ ਰਹੀ ਹੈ, ਪਰ ਆਹ ਜਿਹੜਾ ਕਰੋੜਾਂ ਰੁਪਈਆ ਪੰਜਾਬ ਸਰਕਾਰ ਦਾ ਪਿਛਲੇ 15 ਸਾਲਾਂ ਤੋਂ ਪੰਜਾਬ ਦੇ ਵਿੱਚ ਕਈ ਖੇਡ ਸਟੇਡੀਅਮ ਐਸੇ ਬਣੇ ਜਿਨ੍ਹਾਂ ਖੇਡ ਸਟੇਡੀਅਮ ਦਾ ਰੱਤੀ ਭਰ ਵੀ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਫਾਇਦਾ ਨਹੀਂ ਹੋਇਆ। ਆ ਤੁਸੀਂ ਦੇਖ ਸਕਦੇ ਹੋ, ਇੱਧਰ ਨੂੰ ਨਜ਼ਰ ਮਾਰ ਲਓ, ਸਾਰੀ ਗਰਿੱਲ ਟੁੱਟੀ ਹੈ ਤੇ ਚੋਰਾਂ ਦਾ ਅੱਡਾ ਬਣਿਆ ਹੈ। ਇੱਥੋਂ ਥੋੜ੍ਹੀਆਂ ਥੋੜ੍ਹੀਆਂ ਗਰਿੱਲਾਂ ਲਾਹ ਕੇ ਰੋਜ਼ ਚੋਰ ਆਪਦੇ ਨਸ਼ੇ ਦੀ ਪੂਰਤੀ ਕਰਦੇ ਆ। ਤੇ ਪੰਜਾਬ ਸਰਕਾਰ ਹੁਣ ਖੇਡ ਸਟੇਡੀਅਮ ਨੂੰ ਪੈਸਾ ਦੇ ਕੇ ਕਿਹੜਾ ਵਿਕਾਸ ਕਰਨਾ ਚਾਹੁੰਦੀ ਹੈ, ਕਿਹੜੀਆਂ ਖੇਡਾਂ ਕਰਨਾ ਚਾਹੁੰਦੀ ਹੈ, ਇਹਦਾ ਤਾਂ ਪਤਾ ਨਹੀਂ ਹੈ, ਪਰ ਪਹਿਲੇ ਖੇਡ ਸਟੇਡੀਅਮ ਜਿਹੜੇ ਆ ਉਹ ਬੰਜਰ ਬਣੇ ਪਏ ਆ, ਖੰਡਰ ਹੋਏ ਪਏ ਆ, ਨਸ਼ੇੜੀਆਂ ਦਾ ਅੱਡਾ ਬਣੇ ਪਏ ਆ। ਸੋ ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਪੁਰਾਣੇ ਖੇਡ ਸਟੇਡੀਅਮ ਹੀ ਜਿਹੜਾ ਉਹ ਖੰਡਰ ਦਾ ਰੂਪ ਧਾਰ ਚੁੱਕੇ ਆ, ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਆ, ਉਹਨਾਂ ਖੇਡ ਸਟੇਡੀਅਮ ਨੂੰ ਸਹੀ ਕਰਨ ਦੀ ਲੋੜ ਆ, ਉੱਥੇ ਕੋਚ ਦੇਣ ਦੀ ਲੋੜ ਆ, ਨਾ ਕਿ ਨਵੇਂ ਖੇਡ ਸਟੇਡੀਅਮ ਬਣਾਉਣ ਦੀ। ਖੇਡ ਸਟੇਡੀਅਮ ਡਿਸਟ੍ਰਿਕਟ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਫਿਰੋਜ਼ਪੁਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਹੈਗਾ, ਜਿੱਥੇ ਇੱਕ ਵੀ ਕੋਚ ਨਹੀਂ ਹੈ, ਸਿਵਾਏ ਹਾਕੀ ਦੇ ਉੱਥੇ ਕੋਈ ਵੀ ਕੋਚ ਨਹੀਂ ਹੈ। ਸਰਕਾਰ ਉੱਥੇ ਕੋਚ ਨਹੀਂ ਦੇ ਸਕੀ ਤਾਂ ਇੱਥੇ ਜਿਹੜੇ ਪਿੰਡਾਂ 'ਚ ਖੇਡ ਸਟੇਡੀਅਮ ਬਣਾਏ ਜਾ ਰਹੇ ਆ, ਉੱਥੇ ਕੌਣ ਬੱਚਿਆਂ ਨੂੰ ਪ੍ਰੈਕਟਿਸ ਕਰਾਊਗਾ, ਕੌਣ ਗੇਮਾਂ ਕਰਾਊਗਾ, ਜਦੋਂ ਕਿ ਆਹ ਜਿਹੜੇ ਸਾਹਮਣੇ ਮੇਰੇ ਬਣਿਆ ਹੋਇਆ ਸਟੇਡੀਅਮ ਆ, ਇਹ ਹੀ ਬੰਜਰ ਹੋਇਆ ਪਿਆ। ਇੱਥੇ ਸੰਜੀਦਗੀ ਦੇ ਨਾਲ ਸੋਚਣ ਦੀ ਲੋੜ ਆ ਕਿ ਕੀ ਕਰੋੜਾਂ ਰੁਪਈਆ ਸਰਕਾਰ ਦਾ, ਕਰੋੜਾਂ ਰੁਪਈਆ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਇੰਜ ਮਿੱਟੀ ਕਰ ਦੇਣਾ ਚਾਹੀਦਾ? ਤਸਵੀਰ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ ਕਿ ਕਰੋੜਾਂ ਰੁਪਈਆ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਖੇਡ ਸਟੇਡੀਅਮ ਦੇ ਨਾਂ ਦੇ ਉੱਤੇ ਮਿੱਟੀ ਕਰ ਦਿੱਤਾ, ਬੰਜਰ ਕਰ ਦਿੱਤਾ, ਬਰਬਾਦ ਹੋ ਰਿਹਾ, ਅੱਕ ਉੱਗੇ ਪਏ ਨੇ।
ਸੋ ਅਜਿਹੇ ਹਾਲਾਤਾਂ 'ਚ ਸਰਕਾਰ ਹੁਣ ਨਵੇਂ ਬਣਾਉਂਦੀ ਹੈ ਕਿ ਨਹੀਂ ਬਣਾਉਂਦੀ ਹੈ ਤਾਂ ਸਮਾਂ ਦੱਸੂਗਾ, ਪਰ ਫਿਲਹਾਲ ਨਵੀਂ ਤਸਵੀਰ, ਇੱਕ ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਲਿਆ ਕੇ ਰੱਖ ਦਿੱਤੀ ਹੈ।